ਅੱਜ ਪੰਜਾਬ ਦੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਮੀਟਿੰਗ ਕਰਕੇ ਅਸੀਂ ਫੈਸਲਾ ਕੀਤਾ ਅੱਜ ਵੀ ਵੀਹ ਤੋਂ ਲੈ ਕੇ ਬਾਈ ਤੱਕ ਬੀਜੇਪੀ ਦੇ ਆਗੂਆਂ ਦੇ ਘਰਾਂ ਮੂਹਰੇ ਧਰਨੇ ਤੇ ਟੋਲ ਪਲਾਜ਼ਾ ਫ੍ਰੀ ਕੀਤੇ ਜਾਣ।
ਉਗਰਾਹਾਂ ਜੀ, ਜਿਹੜੇ ਇਹ ਧਰਨੇ ਲਾਇਆ ਜਾਊਗੇ, ਬੀਜੇਪੀ ਦੇ ਕਿਹੜੇ ਲੀਡਰ ਹੋਣਗੇ, ਛੋਟੇ ਲੈਵਲ ਦੇ ਜਾਂ ਵੱਡੇ ਲੈਵਲ?
ਦੇਖੋ, ਐਮਐਲਏ, ਐਮਪੀ ਜਾਂ ਕੋਈ ਕੈਬਨਿਟ ਮੰਤਰੀ ਹੈਗਾ ਬੀਜੇਪੀ ਦਾ, ਜਾਂ ਜਿਹੜੇ ਮਹੱਤਵਪੂਰਨ ਲੀਡਰ ਨੇ।
ਜ਼ਿਲ੍ਹਾ ਪ੍ਰਧਾਨ ਬਣਾਏ ਆ, ਜਿਹਦਾ ਲੁਧਿਆਣਾ 'ਚ ਹੈ, ਪੰਜਾਬ ਦੇ ਹੋਰ ਇਲਾਕਿਆਂ ਦੇ ਵਿੱਚ, ਉਹਨਾਂ ਦੇ ਘਰ ਵੀ ਧਰਨੇ ਲੱਗਣਗੇ?
ਇਹ ਜ਼ਿਲ੍ਹੇ ਦੇਖ ਲੈਣਗੇ। ਜ਼ਿਲ੍ਹਿਆਂ ਨੂੰ ਇਹ ਲੱਗਦਾ ਵੀ ਆਹ ਲੀਡਰ ਸਾਡੇ ਨੇੜੇ ਪੈਂਦਾ ਤੇ ਇਹ ਇਹਦੇ ਘਰੇ ਧਰਨਾ ਨਹੀਂ ਵੱਜਿਆ, ਉਹ ਜ਼ਿਲ੍ਹਿਆਂ ਨੇ ਫੈਸਲਾ ਕਰਨਾ।
ਜਿਹੜੇ ਇਹ ਟੋਲ ਪਲਾਜ਼ਾ, ਉਹ ਕਿੰਨੇ ਦਿਨ ਤੱਕ ਫ੍ਰੀ ਰਹਿਣਗੇ?
ਬਾਈ ਤੱਕ।
ਬਾਈ ਤੱਕ। ਕਿੰਨੇ ਕਿੰਨੇ ਤੋਂ ਬਾਈ ਤੱਕ?
ਲਗਾਤਾਰ ਦਿਨ ਤੇ ਰਾਤ।
ਕਿਉਂ ਨਹੀਂ ਗੱਲ ਮੰਨ ਰਹੀ? ਪਹਿਲੇ ਵੀ ਇੰਨੇ ਕਿਸਾਨ ਉੱਥੇ ਸ਼ਹੀਦ ਹੋ ਗਏ ਤੇ ਹੁਣ ਫਿਰ ਜਿਹੜੀ ਖਬਰ ਆਈ ਸੀਗੀ ਇੱਕ ਜਿਹੜੇ ਕਿਸਾਨ ਆ ਉਹ ਵੀ ਉੱਥੇ ਸ਼ਹੀਦ ਹੋ ਗਏ, ਉਹਨਾਂ ਨੂੰ ਡੈਥ ਹੋ ਗਈ ਉਹਨਾਂ ਦੀ।
ਕਾਰਪੋਰੇਟਾਂ ਨਾਲ ਵਫਾਦਾਰੀ ਦਿਖਾਉਂਦੇ ਆ। ਜਿਹੜੀਆਂ ਨੀਤੀਆਂ ਹੈਗੀਆਂ ਕਾਰਪੋਰੇਟ ਦੀਆਂ, ਜਦੋਂ ਉਹ ਲਾਗੂ ਕਰਨੀਆਂ ਨੇ, ਫਿਰ ਇਹਦਾ ਕਾਰਪੋਰੇਟ ਨਾਲ ਵਫਾਦਾਰੀ ਦਿਖਾ ਕੇ ਜਿਨ੍ਹਾਂ ਦੇ ਵੋਟਾਂ ਲੈਣੀਆਂ ਨੇ, ਉਹ ਗੀਤ ਗਾਉਂਦੇ ਨੇ ਲੋਕਾਂ ਦੇ ਸੱਥਾਂ ਜਾ ਕੇ, ਕਿਸਾਨਾਂ ਮਜ਼ਦੂਰਾਂ ਦੇ, ਉਹਨਾਂ ਦਾ ਲਹੂ ਚੂਸ ਕੇ ਕਾਰਪੋਰੇਟਾਂ ਦੇ ਢਿੱਡ 'ਚ ਪਾਉਣਾ।
ਕਿ ਰਾਹੁਲ ਗਾਂਧੀ ਦਾ ਵੀ ਬਿਆਨ ਆਇਆ ਸੀ ਕਿ ਜੇ ਸਾਡੀ ਸਰਕਾਰ ਆਊਗੀ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇ ਦਾਂਗੇ।
ਪਹਿਲਾਂ ਕਦੇ ਸਰਕਾਰ ਹੀ ਨਹੀਂ ਆਈ, ਉਹ ਇੰਨਾ ਚਿਰ ਰਾਜ ਕਰਕੇ ਗਏ ਨੇ, ਪਹਿਲਾਂ ਇੱਥੇ ਹੀ ਰਹੇ ਨੇ। ਇਹ ਚੋਣਾਂ ਦੇ ਮੌਕੇ ਇਹੋ ਜਿਹਾ ਬਿਆਨ ਦੇਣਾ, ਉਹ ਚੋਣ ਸਟੰਟ ਹੁੰਦਾ, ਜੁਮਲਾ।
ਇੱਕ ਪਾਸੇ ਕਹਿ ਰਹੇ ਆ ਕੋਡ ਆਫ ਕੰਟੈਂਟ ਲੱਗ ਜਾਣਾ, ਦੂਜੇ ਪਾਸੇ ਕਹਿੰਦੇ ਕਿਸਾਨ ਸਾਡੇ ਭਰਾ ਨੇ।
ਹਾਂ, ਇਹ ਇਹਦਾ ਇਹਦਾ ਇਹ ਦੋਗਲੀ ਨੀਤੀ ਹੈ। ਕਿਸਾਨ ਭਰਾ ਭਰਾ ਤਾਂ ਇਸ ਕਰਕੇ ਨੇ ਵੀ ਉਹਨਾਂ ਤੋਂ ਵੋਟਾਂ ਲੈਣੀਆਂ ਨੇ, ਕੰਟੈਕਟ ਇਸ ਕਰਕੇ ਲੱਗਣਾ ਵੀ ਕੁਝ ਦੇਣਾ ਨਾ ਪਵੇ।
ਤੁਹਾਡੀ ਐਡੀ ਉਮਰ ਹੋ ਗਈ, ਤੁਸੀਂ ਕਦੀ ਸੋਚਿਆ ਸੀਗਾ ਕਿ ਕਿਸਾਨਾਂ ਨੂੰ ਆਪਣੇ ਹੱਕ ਲੈਣ ਜਾਣਾ ਤੇ ਇੰਨੀਆਂ ਇੰਨੀਆਂ ਕਿੱਲਾਂ ਦੇਖਣ ਨੂੰ ਮਿਲ ਗਿਆ? ਸੋਚਿਆ ਸੀ ਕਦੀ ਇਹ ਜ਼ਿਹਨ 'ਚ?
ਸੋਚਿਆ ਨਹੀਂ, ਦੇਖ ਲਿਆ। ਇਹ ਜਮਹੂਰੀ ਦੇਸ਼ ਲੋਕਤੰਤਰ ਦੇ ਵਿੱਚ ਇਹੋ ਜਿਹਾ ਕੁਝ ਹੋਊਗਾ, ਇਹ ਅੱਖੀਂ ਦੇਖ ਲਿਆ, ਸੁਣਿਆ ਤਾਂ ਕਦੇ ਹੈ ਨਹੀਂ ਸੀ।
ਕਿਸਾਨ ਮੋਰਚੇ ਦੀ ਅੱਜ ਅਹਿਮ ਬੈਠਕ ਹੈ ਜਿਹੜੀ ਹੈ ਲੁਧਿਆਣਾ ਦੇ ਵਿੱਚ ਹੋਈ ਹੈ। ਜੋਗਿੰਦਰ ਸਿੰਘ ਉਗਰਾਹਾਂ, ਉਗਰਾਹਾਂ ਜੀ, ਅੱਜ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਫੈਸਲੇ ਆ ਜਿਹੜੇ ਉਹ ਮੀਟਿੰਗ 'ਚ ਲਿੱਤੇ ਗਏ?
ਅੱਜ ਪੰਜਾਬ ਦੀਆਂ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਉਹਨਾਂ ਦੇ ਪਹਿਲਾਂ ਫੋਰਮ ਦੀ, ਉਹਦੇ ਨਾਲ ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਆਈ ਸੀ ਤੇ ਮੀਟਿੰਗ ਕਰਕੇ ਅਸੀਂ ਫੈਸਲਾ ਕੀਤਾ ਅੱਜ ਵੀ ਵੀਹ ਤੋਂ ਲੈ ਕੇ ਬਾਈ ਤੱਕ ਬੀਜੇਪੀ ਦੇ ਆਗੂਆਂ ਦੇ ਘਰਾਂ ਮੂਹਰੇ ਧਰਨੇ ਤੇ ਟੋਲ ਪਲਾਜ਼ਾ ਫ੍ਰੀ ਕੀਤੇ ਜਾਣ।
ਤੇ ਜਿਹੜੇ ਉਗਰਾਹਾਂ ਜੀ, ਜਿਹੜੇ ਇਹ ਧਰਨੇ ਲਾਇਆ ਜਾਊਗੇ, ਬੀਜੇਪੀ ਦੇ ਕਿਹੜੇ ਲੀਡਰ ਹੋਣਗੇ, ਛੋਟੇ ਲੈਵਲ ਦੇ ਜਾਂ ਵੱਡੇ ਲੈਵਲ ਦੇ?
ਦੇਖੋ, ਐਮਐਲਏ, ਐਮਪੀ ਜਾਂ ਕੋਈ ਕੈਬਨਿਟ ਮੰਤਰੀ ਹੈਗਾ ਬੀਜੇਪੀ ਦਾ, ਜਾਂ ਜਿਹੜੇ ਮਹੱਤਵਪੂਰਨ ਲੀਡਰ ਨੇ, ਐ ਜਾਂ ਸਥਾਪਿਤ ਲੀਡਰ ਨੇ, ਜਿਵੇਂ ਕੈਪਟਨ ਅਮਰ ਮੁੱਖ ਮੰਤਰੀ ਕੈਪਟਨ ਅਮਰਿੰਦਰ, ਸੁਨੀਲ ਜਾਖੜ ਪ੍ਰਧਾਨ, ਜਾਂ ਮਨਪ੍ਰੀਤ ਬਾਦਲ, ਕੇਵਲ ਢਿੱਲੋਂ, ਇਹੋ ਜਿਹੇ ਜਿਹੜੇ ਮਸ਼ਹੂਰ ਲੀਡਰ ਨੇ, ਉਹਨਾਂ ਦੇ ਧਰਮ।
ਤੇ ਜਿਹੜੇ ਬੀਜੇਪੀ ਦੇ ਵਾਲਿਆਂ ਨੇ ਜ਼ਿਲ੍ਹਾ ਪ੍ਰਧਾਨ ਬਣਾਏ ਆ, ਜਿਹਦਾ ਲੁਧਿਆਣਾ 'ਚ ਹੈ, ਪੰਜਾਬ ਦੇ ਹੋਰ ਇਲਾਕਿਆਂ ਦੇ ਵਿੱਚ, ਉਹਨਾਂ ਦੇ ਘਰ ਵੀ ਧਰਨੇ ਲੱਗਣਗੇ?
ਇਹ ਜ਼ਿਲ੍ਹੇ ਦੇਖ ਲੈਣਗੇ। ਜੇ ਜ਼ਿਲ੍ਹੇ ਜ਼ਿਲ੍ਹਿਆਂ ਨੂੰ ਇਹ ਲੱਗਦਾ ਵੀ ਆਹ ਲੀਡਰ ਸਾਡੇ ਨੇੜੇ ਪੈਂਦਾ ਤੇ ਇਹ ਇਹਦੇ ਘਰੇ ਧਰਨਾ ਨਹੀਂ ਵੱਜਿਆ, ਉਹ ਜ਼ਿਲ੍ਹਿਆਂ ਨੇ ਫੈਸਲਾ ਕਰਨਾ।
ਜੀ, ਤੇ ਇਹ ਜਿਹੜੇ ਹੈ ਟੋਲ ਪਲਾਜ਼ਾ, ਉਹ ਕਿੰਨੇ ਦਿਨ ਤੱਕ ਫ੍ਰੀ ਰਹਿਣਗੇ?
ਬਾਈ ਤੱਕ।
ਬਾਈ ਤੱਕ। ਕਿੰਨੇ ਕਿੰਨੇ ਤੋਂ ਬਾਈ ਤੱਕ?
ਲਗਾਤਾਰ ਦਿਨ ਤੇ ਰਾਤ,
ਅੱਛਾ ਜੀ, ਤੇ ਇਹ ਜਿਹੜੇ ਬੀਜੇਪੀ ਆਗੂਆਂ ਦੇ ਘਰ ਦੇ ਬਾਹਰ ਧਰਨੇ ਲੱਗੂਗੇ, ਦਿਨ ਰਾਤ ਚੱਲੂਗੇ ਜੀ ਇਹ?
ਦਿਨ ਰਾਤ ਚੱਲਣਗੇ।
ਤੇ ਇਸ ਚੀਜ਼ ਨੂੰ ਲੈ ਕੇ ਸਰਕਾਰ ਹੈ ਜਿਹੜਾ ਉਹ ਸਾਥ ਦਊਗੀ farmers ਦਾ?
ਸਰਕਾਰ ਸਾਥ ਦੇਵੇ ਨਾ ਦੇਵੇ, ਸਰਕਾਰਾਂ ਕਦੇ ਸਾਥ ਦਿੰਦੀਆਂ ਨੇ? ਐਜੀਟੇਸ਼ਨ ਕਰਨ ਵਾਲਿਆਂ ਦਾ ਸਰਕਾਰ ਕਦੇ ਸਾਥ ਦਿੰਦੀ ਹੁੰਦੀ ਹੈ? ਸਰਕਾਰ ਤਾਂ ਹਮੇਸ਼ਾ ਵਿਰੁੱਧ ਹੁੰਦੀ ਹੈ।
ਤੇ ਕੇਂਦਰ ਕਿਉਂ ਨਹੀਂ ਗੱਲ ਮੰਨ ਰਹੀ? ਪਹਿਲੇ ਵੀ ਇੰਨੇ ਕਿਸਾਨ ਉੱਥੇ ਸ਼ਹੀਦ ਹੋ ਗਏ ਤੇ ਹੁਣ ਫਿਰ ਜਿਹੜੀ ਖਬਰ ਆਈ ਸੀਗੀ ਇੱਕ ਜਿਹੜੇ ਕਿਸਾਨ ਆ ਉਹ ਵੀ ਉੱਥੇ ਸ਼ਹੀਦ ਹੋ ਗਏ, ਉਹਨਾਂ ਨੂੰ ਡੈਥ ਹੋ ਗਈ ਉਹਨਾਂ ਦੀ।
ਕਾਰਪੋਰੇਟਾਂ ਨਾਲ ਵਫਾਦਾਰੀ ਦਿਖਾਉਂਦੇ ਆ। ਜਿਹੜੀਆਂ ਨੀਤੀਆਂ ਹੈਗੀਆਂ ਕਾਰਪੋਰੇਟ ਦੀਆਂ, ਜਦੋਂ ਉਹ ਲਾਗੂ ਕਰਨੀਆਂ ਨੇ, ਫਿਰ ਇਹਦਾ ਕਾਰਪੋਰੇਟ ਨਾਲ ਵਫਾਦਾਰੀ ਦਿਖਾ ਕੇ ਜਿਨ੍ਹਾਂ ਦੇ ਵੋਟਾਂ ਲੈਣੀਆਂ ਨੇ, ਜਿਨ੍ਹਾਂ ਦੇ ਕਹਿੰਦੇ ਗਾਣਾ ਉਹ ਗੀਤ ਗਾਉਂਦੇ ਨੇ ਲੋਕਾਂ ਦੇ ਸੱਥਾਂ ਜਾ ਕੇ, ਕਿਸਾਨਾਂ ਮਜ਼ਦੂਰਾਂ ਦੇ, ਉਹਨਾਂ ਦਾ ਲਹੂ ਚੂਸ ਕੇ ਕਾਰਪੋਰੇਟਾਂ ਦੇ ਢਿੱਡ 'ਚ ਪਾਉਣਾ। ਇਸ ਕਰਕੇ ਉਹਨਾਂ ਦੇ ਪੱਖੀ ਨੇ ਉਹ। ਐਂ ਉਦੋਂ ਉਦੋਂ ਹੀ ਪਤਾ ਲੱਗਦਾ ਨਾ ਜਦੋਂ ਗੱਲ ਉਹਨਾਂ ਦੀ ਹੁੰਦੀ ਹੈ, ਫਿਰ ਉਹ ਕਿਹੜੇ ਪਾਸੇ ਕੱਢਦੇ ਨੇ। ਹੁਣ ਸਰਕਾਰ ਉਧਰ ਪਾਸੇ ਖੜੀ ਹੈ।
ਇੱਕ ਰਾਹੁਲ ਗਾਂਧੀ ਦਾ ਵੀ ਬਿਆਨ ਆਇਆ ਸੀ ਕਿ ਜੇ ਸਾਡੀ ਸਰਕਾਰ ਆਊਗੀ ਅਸੀਂ ਕਿਸਾਨਾਂ ਨੂੰ ਐਮਐਸਪੀ ਦੇ ਦਾਂਗੇ।
ਪਹਿਲਾਂ ਕਦੇ ਸਰਕਾਰ ਹੀ ਨਹੀਂ ਆਈ, ਉਹ ਇੰਨਾ ਚਿਰ ਰਾਜ ਕਰਕੇ ਗਏ ਨੇ, ਪਹਿਲਾਂ ਇੱਥੇ ਹੀ ਰਹੇ ਨੇ। ਇਹ ਚੋਣਾਂ ਦੇ ਮੌਕੇ ਇਹੋ ਜਿਹਾ ਬਿਆਨ ਦੇਣਾ, ਉਹ ਚੋਣ ਸਟੰਟ ਹੁੰਦਾ, ਜੁਮਲਾ
ਜੀ। ਰਾਜੇਵਾਲ ਸਾਹਿਬ, ਜੇ ਕਹਿੰਦੇ ਮਨਿੰਦਰ ਸਿੰਘ ਸਿਰਸਾ ਦੀ ਇੱਕ ਵੀਡੀਓ ਵੀ ਆਈ ਸੀ, ਤੁਸੀਂ ਵੀ ਸੁਣੀ ਹੋਣੀ ਹੈ, ਕਹਿੰਦੇ ਕਿ ਦਸ ਦਿਨ ਦਾ ਤੱਕ ਕੋਰਟ ਆਫ ਕੰਟੈਂਟ ਲੱਗ ਜਾਣਾ ਵਾ, ਕੋਰਟ ਆਫ ਕੰਟੈਂਟ ਲਗਾ ਦਿੱਤਾ ਜਾਊਗਾ।
ਹੈ ਜੀ। ਲਵਾ ਦਿਓ ਕੋਡ ਆਫ ਕੰਡਕਟ। ਇਹ ਜੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੀਆਂ ਮੰਗਾਂ ਨੇ ਉਹ ਸਟੈਂਡ ਕਰਦੀਆਂ ਨੇ। ਤੁਸੀਂ ਅਥਰੂ ਗੈਸ ਦੇ ਗੋਲੇ ਸਿੱਟ ਕੇ ਦੋ ਬੰਦਾ ਸੌ ਤੋਂ ਬੰਦਾ ਜ਼ਖਮੀ ਕਰਤਾ ਤੇ ਸਿੱਖ ਕਮਿਊਨਿਟੀ ਨਾਲ ਸੰਬੰਧਿਤ ਰੱਖਦੇ ਹੋ, ਪੰਜਾਬ ਦੇ ਲੋਕਾਂ ਨੂੰ ਕੁੱਟੀ ਜਾਂਦੇ ਹੋ, ਤੇ ਤੁਸੀਂ ਆ ਹੁਣ ਤਾਨਾ ਇਹ ਦੇ ਰਹੇ ਹੋ ਵੀ ਦਸ ਦਿਨਾਂ ਨੂੰ ਕੋਡ ਆਫ ਕੰਡਕਟ ਲੱਗ ਜੂਗਾ। ਇਹ ਨਹੀਂ ਕਹਿੰਦੇ ਵੀ ਜਾਇਜ਼ ਮੰਗਾਂ ਪ੍ਰਵਾਨ ਕੀਤੀਆਂ ਜਾਣਗੀਆਂ, ਇਹ ਨਹੀਂ ਕਹਿੰਦੇ, ਇਹ ਕਹਿੰਦੇ ਨੇ ਕੋਡ ਆਫ ਕੰਡਕਟ ਲੱਗ ਜੂ।
ਇੱਕ ਪਾਸੇ ਕਹਿ ਰਹੇ ਆ ਕੋਰਟ ਆਫ ਕੰਟੈਂਟ ਲੱਗ ਜਾਣਾ, ਦੂਜੇ ਪਾਸੇ ਕਹਿੰਦੇ ਕਿਸਾਨ ਸਾਡੇ ਭਰਾ ਨੇ।
ਹਾਂ, ਇਹ ਇਹਦਾ ਇਹਦਾ ਇਹ ਦੋਗਲੀ ਨੀਤੀ ਹੈ। ਕਿਸਾਨ ਭਰਾ ਭਰਾ ਤਾਂ ਇਸ ਕਰਕੇ ਨੇ ਵੀ ਉਹਨਾਂ ਤੋਂ ਵੋਟਾਂ ਲੈਣੀਆਂ ਨੇ, ਕੰਟੈਕਟ ਇਸ ਕਰਕੇ ਲੱਗਣਾ ਵੀ ਕੁਝ ਦੇਣਾ ਨਾ ਪਵੇ।
ਹੁਣ ਆਉਣ ਵਾਲੇ ਜਿਹੜੇ ਚੋਣ ਹੈ, ਕੀ ਲੱਗਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਬਣਨਗੇ?
ਇਹਦਾ ਕੀ ਕਿਹਾ ਜਾਂਦਾ, ਲੋਕਾਂ ਨੇ ਫੈਸਲਾ ਕਰਨਾ ਹੈ। ਕੋਈ ਪ੍ਰਧਾਨ ਮੰਤਰੀ ਬਣੇ, ਸਾਨੂੰ ਇਸ ਨੀਤੀਆਂ ਤਾਂ ਇਹੀ ਲਾਗੂ ਕਰੂਗਾ, ਸਾਨੂੰ ਤਾਂ ਉਹਨਾਂ ਦੇ ਖਿਲਾਫ ਸੰਘਰਸ਼ ਕਰਨਾ ਹੀ ਪੈਣਾ, ਕੋਈ ਬਣ ਜਾਵੇ।
ਕਈ ਲੋਕ ਰਾਜੇਵਾਲ ਸਾਹਿਬ, ਕਈ ਲੋਕ ਕਿਸਾਨਾਂ ਦਾ ਵਿਰੋਧ ਵੀ ਕਰ ਰਹੇ, ਕਹਿੰਦੇ ਵਪਾਰ ਖਰਾਬ ਕਰਤਾ, ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ, ਸੜਕਾਂ ਬੰਦ ਕਰਤੀਆਂ, ਵਪਾਰੀ ਦੁਖੀ ਹੋ ਰਹੇ ਆ, ਕੋਈ ਗੱਲਾਂ ਇੱਦਾਂ ਦੀਆਂ ਵੀ ਆ ਰਹੀਆਂ।
ਕਾਹਦੇ ਨਾਲ ਕਾਹਦੇ ਨਾਲ ਬੰਦ ਤਾਂ ਸਰਕਾਰ ਨੇ ਕੀਤਾ ਜੀ, ਉਹ ਕਿਸਾਨਾਂ ਨੇ ਤਾਂ ਬੰਦ ਨਹੀਂ ਕੀਤੇ। ਜਿਹੜੇ ਪੱਥਰ ਲਾਏ ਨੇ ਉਹ ਤਾਂ ਹਰਿਆਣੇ ਦੀ ਸਰਕਾਰ ਨੇ ਲਾਏ ਨੇ, ਰਾਹ ਰੋਕੇ ਨੇ ਹਰਿਆਣੇ ਦੀ ਸਰਕਾਰ ਨੇ ਲਾਏ ਨੇ। ਕਿਸਾਨਾਂ ਦਾ ਤਾਂ ਕਸੂਰ ਨਹੀਂ, ਉਹਨਾਂ ਦਾ ਜਮਹੂਰੀ ਹੱਕ ਸੀ, ਉਹਨਾਂ ਦਾ ਜਾਣ ਦਾ ਫੈਸਲਾ ਸੀ, ਉਹਨਾਂ ਨੂੰ ਜਾਣ ਦਿੰਦੇ, ਕੋਈ ਗਦਾਮ ਮੈਦਾਨ ਦਿੰਦੇ, ਉੱਥੇ ਆਪਣਾ ਫੈਸ ਉਹ ਅੰਦੋਲਨ ਕਰ ਲੈਂਦੇ, ਉਹਨਾਂ ਦੀਆਂ ਮੰਗਾਂ ਉੱਥੇ ਗੱਲਬਾਤ ਕਰਕੇ ਕਨਵਿੰਸ ਕਰਾ ਕੇ ਉਹਨਾਂ ਨੂੰ ਮੋੜ ਦਿੰਦੇ।
ਤੁਹਾਡੀ ਐਡੀ ਉਮਰ ਹੋ ਗਈ, ਤੁਸੀਂ ਕਦੀ ਸੋਚਿਆ ਸੀਗਾ ਕਿ ਕਿਸਾਨਾਂ ਨੂੰ ਆਪਣੇ ਹੱਕ ਲੈਣ ਜਾਣਾ ਤੇ ਇੰਨੀਆਂ ਇੰਨੀਆਂ ਕਿੱਲਾਂ ਦੇਖਣ ਨੂੰ ਮਿਲ ਗਿਆ? ਸੋਚਿਆ ਸੀ ਕਦੀ ਇਹ ਜ਼ਿਹਨ 'ਚ?
ਸੋਚਿਆ ਨਹੀਂ, ਦੇਖ ਲਿਆ, ਦੇਖ ਲਿਆ। ਇਹ ਇਹ ਜਮਹੂਰੀ ਦੇਸ਼ ਲੋਕਤੰਤਰ ਦੇ ਵਿੱਚ ਇਹੋ ਜਿਹਾ ਕੁਝ ਹੋਊਗਾ, ਇਹ ਅੱਖੀਂ ਦੇਖ ਲਿਆ, ਸੁਣਿਆ ਤਾਂ ਕਦੇ ਹੈ ਨਹੀਂ ਸੀ।
ਆਉਣ ਵਾਲੀ ਪੀੜ੍ਹੀ ਹੈ ਜਿਹੜੀ ਹੈ, ਉਹ ਜਦੋਂ ਇਹ ਚੀਜ਼ਾਂ ਪੜ੍ਹੂਗੀ ਕਿ ਕਿਸਾਨ ਆਪਣੇ ਹੱਕ ਲੈਣ ਗਏ ਸੀਗੇ ਤੇ ਐਦਾਂ ਵਾਪਸ ਮੁੜੇ ਸੀਗੇ, ਕਾਲੇ ਕਾਨੂੰਨ ਵੀ ਵਾਪਸ ਕਰਾਏ ਸੀ, ਉਹ ਕਿੱਦਾਂ ਕੀ ਬੀਤੂਗਾ ਉਹਨਾਂ ਤੇ?
ਇਹ ਜ- ਲੋਕਤੰਤਰ ਦਾ ਜਨਾਜ਼ਾ ਨਿਕਲੂਗਾ ਉਹਨਾਂ ਦੇ ਸਾਹਮਣੇ, ਕਿਉਂਕਿ ਕਿਤਾਬਾਂ ਪੜ੍ਹਦੇ ਨੇ ਉਹ, ਪੜ੍ਹਿਆ ਹੋਇਆ ਇਤਿਹਾਸ ਪੜ੍ਹਨਗੇ ਵੀ ਆਹ ਕੁਛ ਇਸ ਵੇਲੇ ਇਹ ਵਾਪਰਿਆ, ਇਹੋ ਜਿਹਾ ਕੁਛ ਸੀਗਾ। ਕਹਿਣ ਨੂੰ ਕੀ ਤੇ ਕਮਾਉਣ ਨੂੰ ਕੀ, ਇਹ ਗੱਲ ਦਾ ਫਰਕ ਹੈ। ਕਹਿਣੀ ਕਰਨੀ ਚ ਸਰਕਾਰਾਂ ਦੇ ਕਿੰਨਾ ਫਰਕ ਹੈ। ਸਾਡੇ ਹਾਕਮ ਕਿਹੋ ਜਿਹੇ ਸੀ, ਸਾਡੇ ਰਾਜੇ ਕਿਹੋ ਜਿਹੇ ਸੀ, ਇਹ ਗੱਲ ਦਾ ਤਾਂ ਉਹਨਾਂ ਨੂੰ ਹੈਰਾਨੀ ਤਾਂ ਹੋਣੀ ਹੈ।
ਹੁਣ ਹੁਣ ਜਦੋਂ ਅ, ਜ- ਜਦੋਂ ਇਹ ਸਰਕਾਰ ਦੁਬਾਰਾ ਚੁਣਨੀ ਹੈ, ਇਹਨਾਂ ਨੇ ਵੋਟਾਂ ਮੰਗਣਾ ਨਹੀਂ ਹੈ, ਪਿੰਡਾਂ 'ਚ ਕਿਹੜਾ ਮੂੰਹ ਲੈ ਕੇ ਆਣਗੇ?
ਸ਼ਾਰਟ ਕਰ। ਹਾਂ, ਇਹ ਤਾਂ ਹੁਣ ਜਨਤਾ ਨੇ ਦੇਖਣਾ ਜੀ। ਜਨਤਾ ਪੁੱਛੇ ਇਹਨਾਂ ਨੂੰ ਵੀ ਤੁਸੀਂ ਭਾਈ ਕਿਵੇਂ ਆ ਗਏ, ਉਹੀ ਹੋ ਤੁਸੀਂ। ਪਰ ਉਦੋਂ ਜਦੋਂ ਜਨਤਾ ਭੁੱਲ ਜਾਂਦੀ ਹੈ, ਜਨਤਾ ਇਕੱਠੀ ਹੋਵੇ, ਇਕੱਠੇ ਹੋ ਕੇ ਸਵਾਲ ਪੁੱਛਣ। ਬੀਜੇਪੀ ਦੇ ਆਗੂ ਆਉਣਗੇ ਘਰਾਂ 'ਚ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਵੀ ਇੱਥੇ ਆਊਗਾ, ਵੱਡੇ ਵੱਡੇ ਅ, ਅਮਿਤ ਸ਼ਾਹ ਵਰਗੇ ਆਉਣਗੇ, ਪੁੱਛਣ ਉਹਨਾਂ ਨੂੰ।
ਅ, ਜਿਹੜਾ ਕੀ ਹੈ ਉਗਰਾਹਾਂ ਸਾਹਿਬ ਨਾਲ ਸੀਗੇ, ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜੇ ਵੱਡੇ ਲੀਡਰ ਹੈ ਬੀਜੇਪੀ ਦੇ, ਉਹਨਾਂ ਦੇ ਘਰਾਂ ਦੇ ਬਾਹਰ ਦਿਨ ਰਾਤ ਆ ਜਿਹੜੇ ਆ ਧਰਨੇ ਲੱਗਣਗੇ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।